ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ ਤੋਂ ਸਰਪੰਚ ਚਰਨਜੀਤ ਬਾਜਵਾ ਔਰ ਆਪਣੇ ਵੱਲੋਂ ਔਰ ਮੈਂ ਨਵੀਂ ਚੁਣੀ
ਸਾਹਿਬ ਨਾਲ ਨਵੀਂ ਚੁਣੀ ਪੰਚਾਇਤ ਨਾਲ ਗੱਲਬਾਤ ਕਰਾਂਗੇ। ਸਰ, ਨਵੀਂ ਪੰਚਾਇਤ ਚੁਣੀ ਹੈ ਤੁਸੀਂ, ਕੀ ਉਹਦਾ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਜੀ ਨਵੀਂ ਚੁਣੀ ਪੰਚਾਇਤ ਵੱਲੋਂ, ਮੈਂ ਸਰਪੰਚ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਨਗਰ ਦਾ, ਪੂਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਉੱਪਰ ਇੰਨਾ ਵੱਡਾ ਵਿਸ਼ਵਾਸ ਕਰਕੇ ਦੁਬਾਰਾ 5 ਸਾਲ ਦਾ ਮੌਕਾ ਸਾਨੂੰ ਸਰਪੰਚ ਕਰਨ ਦਾ ਦਿੱਤਾ। ਪਿਛਲੇ ਵੀ 5 ਸਾਲ ਮੈਂ ਸੰਮਤੀ 'ਚ ਮੈਨੂੰ ਨਗਰ ਨੇ ਬਣਾਇਆ ਸੀਗਾ ਔਰ ਹੁਣ ਇਸ ਵਾਰ ਮੈਨੂੰ ਵੋਟਾਂ ਦੇ ਵਿੱਚ ਨਗਰ ਨੇ ਦੁਬਾਰਾ ਮੈਨੂੰ ਇਹ ਬਣਾ ਕੇ ਮੇਰਾ ਮਾਣ ਬਖਸ਼ਿਆ ਮੈਨੂੰ। ਮੈਂ ਉਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਫਰਿਆਦ ਕਰਦਾ, ਅਰਦਾਸ ਕਰਦਾ ਕਿ ਜੋ ਨਗਰ ਦੀਆਂ ਮੇਰੇ ਉੱਪਰ ਉਮੀਦਾਂ ਨੇ, ਮੈਂ ਉਹਨਾਂ ਦੀਆਂ ਉਮੀਦਾਂ ਉੱਤੇ ਖਰਾ ਉਤਰ ਸਕਾਂ।
ਸਰ, ਨਵੀਂ ਯੋਜਨਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬਹੁਤ ਵਿਕਾਸ ਦੀ ਆ ਰਹੀ ਹੈ। ਵਿਕਾਸ ਕੀ ਨਵੀਂ ਯੋਜਨਾ ਤੁਹਾਡੇ ਵੱਲੋਂ ਕੀਤੀ ਜਾਏਗੀ ਵਿਕਾਸ ਦੇ ਗੱਲ ਤੇ?
ਦੇਖੋ ਜੀ, ਵਿਕਾਸ ਸਾਡੀ ਜੋ ਪਿਛਲੇ 5 ਸਾਲ ਪੰਚਾਇਤ ਰਹੀ ਹੈ, ਅਸੀਂ ਪਿੰਡ ਦੇ ਵਿੱਚ ਕਮ ਸੇ ਕਮ 90% ਵਿਕਾਸ ਵੱਧ ਚੜ੍ਹ ਕੇ ਨਗਰ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅਸੀਂ ਹਰ ਤਰ੍ਹਾਂ ਦਾ ਵਿਕਾਸ ਕੀਤਾ। ਉਹ ਅਗਾਂਹ ਇਸ 5 ਸਾਲਾਂ ਦੇ ਵਿੱਚ ਵੀ ਅਸੀਂ ਜੋ ਰਹਿੰਦੇ ਕੰਮ ਨੇ, ਜਿੱਦਾਂ ਸਾਡਾ ਇੱਕ ਛੱਪੜ ਦਾ ਕੰਮ, ਮੇਨ ਛੱਪੜ ਦਾ ਕੰਮ ਹੈ, ਪਾਰਕ ਦਾ ਕੰਮ ਹੈ, ਪੰਚਾਇਤ ਘਰ ਦਾ ਕੰਮ ਹੈ, ਜਿੰਮ ਦਾ ਕੰਮ ਹੈ ਔਰ ਸਾਡੇ ਨਗਰ ਦੇ ਵਿੱਚ ਜੋ ਮੇਨ ਰੋਡ ਤੋਂ ਭਵਾਨੀਪੁਰ ਨੂੰ ਰੋਡ ਆਉਂਦਾ, ਉਸ ਦੇ ਉੱਤੇ ਵੀ ਇੰਟਰਲੋਕ ਟਾਈਲ ਲਗਾਉਣ ਦਾ ਔਰ ਪਿੰਡ ਦੇ ਵਿੱਚ ਸਟਰੀਟ ਲਾਈਟਾਂ ਲਾਉਣ ਦਾ ਪਹਿਲ ਦੇ ਆਧਾਰ 'ਤੇ ਇਹ ਕੰਮ ਕਰਾਂਗੇ ਪੰਚਾਇਤ ਸਾਡੀ।
ਸਰ, ਅੱਜ ਕੱਲ੍ਹ ਨਸ਼ੇ ਦਾ ਬਹੁਤ ਰੁਝਾਨ ਪਿੰਡਾਂ ਦੇ ਪਿੰਡ ਵਿੱਚ ਵਧਿਆ ਹੋਇਆ, ਤੁਸੀਂ ਨਸ਼ੇ ਨੂੰ ਰੋਕਣ ਲਈ ਕੀ ਉਪਰਾਲਾ ਕਰੋਗੇ?
ਨਸ਼ੇ ਦੇ ਰੋਕਣ ਦੇ ਅਸੀਂ ਟਾਈਮ ਟੂ ਟਾਈਮ ਇੱਥੇ ਆਪਾਂ ਕੈਂਪ ਲਗਾਉਂਦੇ ਰਹਿੰਦੇ ਨਸ਼ੇ ਦੇ ਵਿਰੁੱਧ। ਅਸੀਂ ਪਿੰਡ ਅੱਗੇ ਵੀ ਬੱਚਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੀ ਜ਼ਿੰਦਗੀ ਦਾ ਨਸ਼ਿਆਂ ਤੋਂ ਦੂਰ ਹੋ ਕੇ ਨਜ਼ਾਰਾ ਲਓ। ਦੇਖੋ ਜੀ, ਨਗਰ ਨੇ ਮੇਰੇ ਉੱਤੇ ਬਹੁਤ ਉਮੀਦਾਂ ਨੇ। ਪਿਛਲੇ 5 ਸਾਲ ਵੀ ਉਹਨਾਂ ਨੇ ਮੈਨੂੰ ਉਮੀਦਾਂ ਨਾਲ ਹੀ ਬਣਾਇਆ ਸੀ ਔਰ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਿਆ। ਮੈਂ ਵੱਧ ਤੋਂ ਵੱਧ ਪਿੰਡ ਦੇ ਵਿੱਚ ਪਿਛਲੇ 70 ਸਾਲਾਂ ਤੋਂ ਲੈ ਕੇ ਅੱਜ ਤੱਕ ਵੱਧ ਤੋਂ ਵੱਧ ਵਿਕਾਸ ਕੀਤਾ ਔਰ ਨਗਰ ਵਾਸੀਆਂ ਨੇ ਮੇਰੇ ਉਸੇ ਕੰਮ 'ਤੇ ਵਿਸ਼ਵਾਸ ਕਰਕੇ ਕਿ ਅਗਰ ਸਰਪੰਚ ਸਾਹਿਬ ਨੇ ਪਿਛਲੇ 5 ਸਾਲ ਕੰਮ ਕੀਤਾ ਤੇ ਅਗਾਂਹ ਆਉਣ ਵਾਲੇ ਟਾਈਮ 'ਤੇ ਵੀ ਪਿੰਡ ਨੂੰ ਕਿਸੇ ਜਗ੍ਹਾ 'ਤੇ ਲੈ ਕੇ ਜਾਣਗੇ। ਅਸੀਂ ਵੀ ਪਿੰਡ ਦੇ ਉੱਤੇ ਬਹੁਤ ਉਮੀਦਾਂ ਲਾਈਆਂ ਨੇ ਕਿ ਅਸੀਂ ਪਿੰਡ ਦੀਆਂ ਉਮੀਦਾਂ 'ਤੇ ਖਰਾ ਉਤਰਾਂਗੇ। ਪੂਰੀ ਪੰਚਾਇਤ ਸੂਝਵਾਨ ਪੜ੍ਹੀ ਲਿਖੀ ਮੇਰੇ ਨਾਲ ਪੰਚਾਇਤ ਹੈ। ਮੈਂ ਖੁਦ ਆਰਮੀ ਤੋਂ ਰਿਟਾਇਰਮੈਂਟ ਅਫਸਰ ਹਾਂ, ਤੋਂ ਰਿਟਾਇਰਮੈਂਟ ਹੈ ਤੇ ਮੈਂ ਪਿੰਡ ਅੱਗੇ ਪਿੰਡ ਦੀਆਂ ਪੂਰੀਆਂ ਆਸਾਂ ਮੁਰਾਦਾਂ ਦੇ ਸੋਚ ਸਮਝ ਕੇ ਹੀ ਕੰਮ ਕਰਾਂਗਾ ਔਰ ਵਧੀਆ ਤੋਂ ਵਧੀਆ ਕੰਮ ਜੋ ਰਹਿੰਦੇ ਵਿਕਾਸ ਨੇ ਉਹਨਾਂ ਨੂੰ ਪੂਰਾ ਕਰਾਂਗੇ।
ਬਿਲਕੁਲ ਜੀ, ਮੈਂ ਨਗਰ ਨੇ ਮੈਨੂੰ ਮਾਣ ਬਖਸ਼ਿਆ ਤਾਂ ਮੈਂ ਆਪਣੇ ਪਰਿਵਾਰ ਵੱਲੋਂ ਵੀ, ਮੈਂ ਆਪਣੀ ਪੰਚਾਇਤ ਵੱਲੋਂ ਵੀ ਹਰ ਕੰਮ ਦੇ ਵਿੱਚ ਅੱਗੇ ਜਾ ਕੇ ਨਗਰ ਦੇ ਕੰਮ ਕਰਾਂਗੇ, ਨਗਰ ਦੇ ਵਿਕਾਸ ਕਰਾਂਗੇ। ਕਿਸੇ ਲੋਕਾਂ ਦੇ ਪਰਸਨਲ ਕੰਮ ਹੁੰਦੇ ਨੇ, ਪੰਚਾਇਤਾਂ ਦਾ ਕੰਮ ਹੁੰਦਾ, ਕਈ ਸਕੀਮਾਂ ਹੁੰਦੀਆਂ ਨੇ, ਉਹ ਸਕੀਮਾਂ ਨੂੰ ਪਿੰਡ ਵਿੱਚ ਲੈ ਕੇ ਆਵਾਂਗੇ। ਸ਼ਗਨ ਸਕੀਮ, ਬਾਲਿਆਂ ਵਾਲੀ ਛੱਤਾਂ ਦੀਆਂ ਸਕੀਮਾਂ ਚੱਲਦੀਆਂ ਰਹਿੰਦੀਆਂ ਨੇ। ਅਸੀਂ ਵੱਧ ਤੋਂ ਵੱਧ ਆਪਣੇ ਪਿੰਡ 'ਚ ਇਹ ਸਕੀਮਾਂ ਲੈ ਕੇ ਆਵਾਂਗੇ ਔਰ ਵੱਧ ਤੋਂ ਵੱਧ ਵਿਕਾਸ ਕਰਾਂਗੇ।
ਸਭ ਤੋਂ ਪਹਿਲੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਨਦੀਪ ਸਿੰਘ ਵਾਲੀਆ। ਮੈਂ ਸਭ ਤੋਂ ਪਹਿਲੇ ਨਗਰ ਦਾ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਦੂਸਰੀ ਵਾਰ ਮੌਕਾ ਦੇ ਕੇ ਸਾਰੀ ਹੀ ਨਗਰ ਪੰਚਾਇਤ ਨੂੰ ਦੁਬਾਰਾ ਚੁਣਿਆ। ਮੈਂ ਆਪ ਸਭ ਨੂੰ, ਤੁਹਾਡੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਨੂੰ 5 ਸਾਲ ਪਹਿਲੇ ਜਦੋਂ ਨਗਰ ਨੇ ਮੌਕਾ ਦਿੱਤਾ ਸੀ ਤੇ ਅਸੀਂ ਵਿਕਾਸ ਕਾਰਜ ਇੰਨੇ ਕੀਤੇ ਤੇ ਵਿਕਾਸ ਨੂੰ ਦੇਖਦਿਆਂ ਹੋਇਆਂ ਹੀ ਸਾਨੂੰ ਦੂਸਰੀ ਵਾਰ ਮੌਕਾ ਮਿਲਿਆ। ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਜਿੰਨੀਆਂ ਪੰਜਾਬ ਸਰਕਾਰ ਦੀਆਂ ਸਕੀਮਾਂ ਜਾਂ ਕੇਂਦਰ ਦੀਆਂ ਸਕੀਮਾਂ ਵਾ, ਉਹ ਅਸੀਂ ਘਰ ਘਰ ਵਿੱਚ ਪਹੁੰਚਾਵਾਂਗੇ, ਇੱਕ ਇੱਕ ਇਨਸਾਨ ਤੱਕ ਪਹੁੰਚਾਵਾਂਗੇ। ਔਰ ਵੱਡੀ ਗੱਲ ਅਸੀਂ ਇਹ ਕਹਿੰਦੇ ਆ ਕਿ ਜਿਹੜੀਆਂ ਇਲੈਕਸ਼ਨਾਂ ਜਾਂ ਚੋਣਾਂ ਹੁੰਦੀਆਂ ਵਾ, ਉਹ ਇੱਕ ਦਿਨ ਦੀਆਂ ਹੁੰਦੀਆਂ, ਪਰ ਨਗਰ ਨੇ ਹਮੇਸ਼ਾ ਇਕੱਠਿਆ ਰਹਿਣਾ ਹੁੰਦਾ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੇ ਵਿਕਾਸ ਕਾਰਜ ਅਸੀਂ ਸਾਰਿਆਂ ਨੂੰ ਇੱਕ ਸਮਾਨ ਲੈ ਕੇ ਕਰਾਂਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਯਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਲੰਬੜਦਾਰ, ਪਿੰਡ ਭਵਾਨੀਪੁਰ ਤੋਂ। ਅਸੀਂ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਵੀਂ ਪੰਚਾਇਤ ਬਣਾਈ ਤੇ ਬਹੁਤ ਵਧੀਆ ਬਣਾਈ। ਪਿੰਡ 'ਚ ਬਹੁਤ ਵਧੀਆ ਸਰਪੰਚ ਸਾਹਿਬ ਨੇ ਕੰਮ ਕੀਤੇ ਸੀ, ਪਹਿਲਾਂ ਵੀ ਕੀਤੇ, ਹੁਣ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਵਰਨ ਲਾਲ, ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ ਤੋਂ ਸਾਬਕਾ ਪੰਚਾਇਤ ਮੈਂਬਰ ਬੋਲ ਰਿਹਾ ਹਾਂ। ਪਿਛਲੇ 5 ਸਾਲਾਂ ਵਿੱਚ ਇਹਨਾਂ ਸਰਪੰਚ ਸਾਹਿਬ ਦੇ ਨਾਲ ਲੱਗ ਕੇ ਅਸੀਂ ਬਹੁਤ ਹੀ ਪਿੰਡ ਦੇ ਵਿਕਾਸ ਕੀਤੇ। ਜਿਹੜਾ ਵੀ ਕਰਨ ਵਾਲਾ ਸੀ, ਉਹ ਅਸੀਂ ਕੀਤਾ। ਤਕਰੀਬਨ 85-90% ਵਿਕਾਸ ਹੋ ਚੁੱਕਾ ਹੈ। ਜਿਹੜਾ ਬਕਾਇਆ ਰਹਿੰਦਾ ਹੈ, ਉਹ ਅਸੀਂ ਭਾਵੇਂ ਮੈਂਬਰ ਨਹੀਂ ਹਾਂ ਇਸ ਵੇਲੇ ਪੰਚਾਇਤ ਦੇ, ਪਰ ਫਿਰ ਵੀ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜਿੰਨਾ ਸਾਡੇ ਕੋਲ ਹੋ ਸਕਿਆ, ਅਸੀਂ ਪੂਰਾ ਪੂਰਾ ਸਹਿਯੋਗ ਦੇਵਾਂਗੇ ਔਰ ਰਹਿੰਦੇ ਕੰਮ ਨੂੰ ਸਿਰੇ ਚੜ੍ਹਾਵਾਂਗੇ ਤੇ ਪਾਰਟੀ ਬਾਜੀ ਵਾਲੇ ਪਾਸੇ ਬਿਲਕੁਲ ਨਹੀਂ ਆਵਾਂਗੇ। ਅਸੀਂ ਸਾਰਿਆਂ ਨੂੰ, ਨਗਰ ਵਾਸੀਆਂ ਨੂੰ ਆਪਣਾ ਪਿੰਡ ਸਮਝ ਵਾਲੇ ਸਾਰੇ ਭੈਣ ਭਰਾ ਸਮਝਾਂਗੇ ਅਤੇ ਸਾਰਿਆਂ ਦੇ ਉੱਤੇ ਮਾਣ ਹੈ ਸਾਨੂੰ ਤੇ ਇਹ ਅਸੀਂ ਸਾਰੇ ਵਿਕਾਸ ਜਿਹੜੇ ਨੇ ਇਹ ਭਵਾਨੀਪੁਰ ਦੇ ਕਰਾਂਗੇ। ਅੱਗੇ ਵੀ ਕੀਤੇ ਨੇ ਤੇ ਹੁਣ ਵੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ਼ੇ ਨੂੰ ਲੈ ਕੇ ਆਪਾਂ ਗੱਲ ਕਰਦੇ ਹਾਂ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਤੇਜ਼ੀ ਨਾਲ ਵੱਧ ਰਿਹਾ, ਤੁਹਾਡਾ ਕੀ ਉਹਦੇ ਵਿੱਚ ਵਿਚਾਰ?
ਸਭ ਤੋਂ ਪਹਿਲੇ ਮੈਂ ਅਰਜ਼ ਕਰਾਂ ਕਿ ਗੁਰੂ ਸਾਹਿਬ ਦੀ ਬੜੀ ਮਿਹਰ ਹੈ ਕਿ ਜਿਹੜਾ ਸਾਡਾ ਨਗਰ ਆ, ਇਹ ਨਸ਼ਿਆਂ ਤੋਂ ਬਹੁਤ ਵੱਡੇ ਲੈਵਲ ਤੱਕ ਬਚਿਆ ਹੋਇਆ ਵਾ। 1-2% ਜੇ ਕੋਈ ਬੱਚਾ ਨਸ਼ਾ ਕਰਦਾ ਵਾ ਤੇ ਉਹਨੂੰ ਅਸੀਂ ਟਾਈਮ ਟੂ ਟਾਈਮ ਉਹਦੀ ਕਾਉਂਸਲਿੰਗ ਵੀ ਕਰੀਦੀ ਆ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ ਆ ਔਰ ਅਸੀਂ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਜ਼ਰੂਰ ਲਾਈਦਾ। ਔਰ ਸਾਲ ਦੇ ਵਿੱਚ ਇੱਕ ਜਾਂ ਦੋ ਟੂਰਨਾਮੈਂਟ ਅਸੀਂ ਆਪਣੇ ਇੱਥੇ ਪਿੰਡ ਦੇ ਨਗਰ ਦੇ ਵਿੱਚ ਕਰਵਾਈ ਦੇ। ਇਹਦੇ ਤੋਂ ਇਲਾਵਾ ਅਸੀਂ ਫਿਰ ਇੱਕ ਬੇਨਤੀ ਪਰਿਵਾਰਾਂ ਨੂੰ ਵੀ ਕਰਦੇ ਹਾਂ, ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੇ ਕੋਈ ਬੱਚਾ ਨਸ਼ਾ ਕਰਦਾ ਵਾ, ਤੁਸੀਂ ਸਾਡੇ ਤੱਕ ਪਹੁੰਚ ਕਰੋ। ਜੇ ਉਸ ਨੂੰ ਕਿਸੇ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਦੀ ਲੋੜ ਆ, ਕੋਈ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਾਉਣ ਦੀ ਲੋੜ ਆ, ਤੇ ਉਹ ਨਗਰ ਪੰਚਾਇਤ ਤੁਹਾਡੇ ਨਾਲ ਆ। ਅਸੀਂ ਆਪ ਨਾਲ ਜਾ ਕੇ ਉਹ ਬੱਚੇ ਦਾ ਨਸ਼ਾ ਛਡਾਵਾਂਗੇ। ਪਰ ਫਿਰ ਵੀ ਜਿੱਥੇ ਨਗਰ ਪੰਚਾਇਤ ਦਾ ਜਿੱਥੇ ਇਹਦੇ ਵਿੱਚ ਬਹੁਤ ਵੱਡਾ ਰੋਲ ਆ, ਉੱਥੇ ਪਰਿਵਾਰ ਦਾ ਬੜਾ ਵੱਡਾ ਰੋਲ ਆ ਕਿ ਪਰਿਵਾਰ ਵੀ ਆਪਣੇ ਬੱਚਿਆਂ ਵੱਲ ਥੋੜਾ ਧਿਆਨ ਦੇਣ। ਬਾਕੀ ਪੰਚਾਇਤ ਹਮੇਸ਼ਾ ਹੀ, ਸਦਾ ਹੀ ਆਪਣੇ ਨਗਰ ਦੇ ਲੋਕਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ ਜੀ। ਜਿਹੜੇ ਸਾਡੇ ਸਰਪੰਚ ਸਾਹਿਬ ਆ ਚਰਨਜੀਤ ਬਾਜਵਾ ਸਾਹਿਬ, ਇੱਕ ਬੜੇ ਵਧੀਆ ਔਰ ਨੇਕ ਇਨਸਾਨ ਹੈ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ 5 ਸਾਲ ਇਹ ਸਰਪੰਚ ਰਹੇ ਔਰ 5 ਸਾਲ ਨਗਰ ਨੇ ਦੁਬਾਰਾ ਚੁਣ ਕੇ ਭੇਜਿਆ ਵਾ, ਤੇ ਜੇ ਕਿਸੇ ਤਰ੍ਹਾਂ ਦੀ ਕੁਆਲਿਟੀ ਹੁੰਦੀ ਤੇ ਦੁਬਾਰਾ ਬੰਦਾ ਚੁਣਿਆ ਜਾਂਦਾ। ਔਰ ਵੱਡੀ ਗੱਲ ਸਰਪੰਚ ਸਾਹਿਬ ਦੀ ਇਹ ਰਹੀ ਕਿ ਇਹਨਾਂ ਨੇ ਪਾਰਟੀ ਬਾਜੀ ਆਪਣੇ ਵਿੱਚ ਆਉਣ ਨਹੀਂ ਦਿੱਤੀ ਔਰ ਇਹ ਇਹਨਾਂ ਨੇ ਇੱਕ ਸਾਂਝਾ ਇਨਸਾਨ ਦੇ ਤੌਰ ਤੇ ਇੱਕ ਸਾਂਝੇ, ਜਦੋਂ ਕੋਈ ਬੰਦਾ ਚੁਣਿਆ ਜਾਂਦਾ ਤੇ ਉਹ ਨਗਰ ਦਾ ਸਾਂਝਾ ਹੋ ਜਾਂਦਾ। ਸੋ ਉਹ ਇੱਕ ਸਾਂਝੇਪਨ ਦੀ ਜਿਹੜੀ ਮਿਸਾਲ ਆ, ਉਹ ਸਾਡੇ ਚਰਨਜੀਤ ਬਾਜਵਾ ਸਾਹਿਬ ਆ, ਤੇ ਤਾਂ ਹੀ ਲੋਕਾਂ ਨੇ ਮੇਰੇ ਖਿਆਲ ਨਾਲ ਦੁਬਾਰਾ ਮੌਕਾ ਦਿੱਤਾ ਜੀ। ਹਾਂਜੀ, ਧੰਨਵਾਦ ਜੀ।
ਮੈਂ ਪਿੰਡ ਭਵਾਨੀਪੁਰ, ਜ਼ਿਲ੍ਹਾ ਕਪੂਰਥਲਾ ਤੋਂ ਸਰਪੰਚ ਚਰਨਜੀਤ ਬਾਜਵਾ ਔਰ ਮੈਂ ਆਪਣੇ ਵੱਲੋਂ ਔਰ ਆਪਣੀ ਪੰਚਾਇਤ ਵੱਲੋਂ, ਨਵੀਂ ਚੁਣੀ ਗਈ ਪੰਚਾਇਤ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਦੁਬਾਰਾ ਚੁਣ ਕੇ ਨਗਰ ਵਿੱਚ ਪੰਚਾਇਤ ਬਣਾਈ ਔਰ ਮੈਂ ਇਨ ਸਾਰੇ ਨਗਰ ਦਾ ਦੁਬਾਰਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡਾ ਇੰਨਾ ਵੱਡਾ ਵਿਸ਼ਵਾਸ ਕਰਕੇ ਸਾਨੂੰ ਦੁਬਾਰਾ ਪੰਚਾਇਤ ਸਾਡੀ ਬਣਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।